ਇਨਾਂ ਨੇ ਪੂਰਾ ਅੱਡਾ ਬਣਾਇਆ ਜੋ ਹਰ ਟਾਈਮ 40 50 ਇੱਥੇ ਇਕੱਠੇ ਹੁੰਦੇ ਕੋਈ ਉਹਨਾਂ ਨੂੰ ਆਪਣੇ ਘਰ ਨਾਲ ਨਹੀਂ ਮਤਲਬ ਚਾਣੀ ਵੇਖਣਾ ਵੀ ਯਾਰ ਬੱਚਿਆਂ ਦੇ ਅਸਰ ਪਾਊਗਾ ਕਿਸੇ ਦੀ ਕੋਈ ਮਾਂ ਭੈਣ ਨਹੀਂ ਵੇਖਣੀ ਜਿੱਥੇ ਮਰਜ਼ੀ ਠੋਕੀ ਤੁਰੀ ਜਾਂਦੇ ਪੈਂਟਾ ਲਾ ਕੇ ਗਰਾਊਂਡ ਦੇ ਸਾਈਡ ਮੜੀਆਂ ਵਾਲੀ ਸਾਈਡ ਤੇ ਤੇ ਕਾਫੀ ਮਤਲਬ ਜਿਹੜੇ ਨਸ਼ੇੜੀ ਵਗੈਰਾ ਬੈਠਦੇ ਸੀਗੇ ਰੇਲਵੇ ਲਾਈਨ ਤੇ ਵੀ ਇਨ ਅਤੇ ਅੱਜ ਅਸੀਂ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਆਪਰੇਸ਼ਨ ਕੀਤਾ ਇਹ ਨੇੜੇ-ਨੇੜੇ ਕੁਝ ਪਿੰਡਾਂ ਦੇ ਆ ਕੁਝ ਨੁਕਲਿਆ ਜਿਹੜੇ ਤੇ ਨਸ਼ਾ ਕਰਦੇ ਜਿਨ੍ਹਾਂ ਦੇ ਕੋਈ ਮੂਵੀ ਵਗੈਰਾ ਜਾਂ ਕੋਈ ਸਾਡੇ ਕੋਲ ਸਾਹਮਣੇ ਆਈ ਹੈ ਪਬਲਿਕ ਦੀ ਪੁਸ਼ਕਿਸਤੇ ਉਹਨਾਂ ਤੇ ਇਹ ਕਾਰਵਾਈ ਹੋਊਗੀ ਮੇਰੇ ਇਲਾਕੇ ਦੇ ਵਿੱਚ ਵੀ ਹੁਣ ਜੀ ਹਰਕਤ ਹੋਈ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ ਉਹਦੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਊਗਾ ਅਰੇ ਕੀ ਗੱਲ ਹੈ ਜਿਹੜਾ ਲੱਗਦਾ ਬਸ ਆ ਬੱਗੇ ਵਾਲੀ ਪੱਤੀ ਆ ਤੇ ਬਸ ਇੱਥੇ ਇਹੋ ਜਿਹੇ ਦਵਾਈ ਉਹ ਥੋੜੇ ਆ ਕੇ ਸੈਂਟਰ ਦੇ ਵਿੱਚ ਉਹਦੇ ਬਸ ਜਿਹੜੇ ਕੋ ਹੈ ਗਈ ਆ ਜਿਹਦੀ ਕੋਈ ਕਾਫੀ ਬਣੀ ਆ ਉਹ ਦੂਜੇ ਕੋ ਲੈ ਕੇ ਲਾਈ ਜਾਂਦਾ ਬਸ ਇਹੋ ਕੰਮ ਸਾਰੀ ਦਿਹਾੜੀ ਫਿਰ ਕਿਸੇ ਦੀ ਇਹਨਾਂ ਨੇ ਕੋਈ ਬੱਚਾ ਨਹੀਂ ਵੇਖਣਾ ਵੀ ਯਾਰ ਬੱਚਿਆਂ ਦੇ ਅਸਰ ਪਾਊਗਾ ਕਿਸੇ ਦੀ ਕੋਈ ਮਾਂ ਭੈਣ ਨਹੀਂ ਵੇਖਣੀ ਜਿੱਥੇ ਮਰਜ਼ੀ ਠੋਕੀ ਤੁਰੀ ਜਾਂਦੇ ਪੈਂਟਾ ਲਾ ਕੇ ਤੇ ਤੁਸੀਂ ਉੱਚ ਅਧਿਕਾਰੀ ਨੂੰ ਇਸ ਬਾਰੇ ਕਦੀ ਕੰਪਲੇਨ ਨਹੀਂ ਕੀਤੀ ਆ ਭਾਜੀ ਕਰਨ ਕੁਆੜੀਏ ਨੇ ਆਣ ਕੇ ਬੜੀ ਭੱਜ ਦੌੜ ਕੀਤੀ ਆ ਉਹ ਬੜੀ ਇਹਨਾਂ ਨੂੰ ਮਾਰਕੁੱਟ ਵੀ ਕੀਤੀ ਆ ਪਰ ਉਹਨਾਂ ਤੇ ਕੋਈ ਅਸਰ ਨਹੀਂ ਹਗਾ ਕਿਸ ਦਾ ਹਾਂਜੀ ਹੋਣ ਧਿਆ ਆ ਉਹਨਾਂ ਦੀ ਇਹ ਬਾਪੜੀ ਜ਼ਿੰਦਗੀ ਤੇ ਖਰਾਬ ਕੀਤੀ ਕੀਤੀ ਉਹਨਾਂ ਦੀ ਵੀ ਕਰਨ ਦੇ ਹੁਣ ਸਰਕਾਰ ਨੂੰ ਕੀ ਮੰਗ ਕਰਦੇ ਸਰਕਾਰ ਨੂੰ ਇਹੋ ਹੀ ਆ ਵੀ ਮਤਲਬ ਇਹਨਾਂ ਨੂੰ ਕੰਟਰੋਲ ਕੀਤਾ ਜਾਵੇ ਇਨਾਂ ਨੇ ਪੂਰਾ ਅੱਡਾ ਬਣਾਇਆ ਜੋ ਹਰ ਟਾਈਮ 40-50 ਇੱਥੇ ਇਕੱਠੇ ਹੁੰਦੇ ਕੋਈ ਉਹਨਾਂ ਨੂੰ ਆਪਣੇ ਘਰ ਨਾਲ ਨਹੀਂ ਮਤਲਬ ਸਾਡੀ ਮਾਂ ਮਾਂ ਜਾਣਦੀ ਹੋਊ ਜਾਂ ਸਾਡੀ ਘਰ ਦੀ ਜਾਣਦੀ ਹੋਊਗੀ ਉਹਨਾਂ ਇਨਾਂ ਗੱਲਾਂ ਨੂੰ ਮਤਲਬ ਕੋਈ ਨਹੀਂ ਜਿਹੜਾ ਨਸ਼ਾ ਕਰਨ ਧਿਆ ਸਾਡੇ ਆਪਣੇ ਬੱਚੇ ਵਿੱਚ ਖੋਦਿਆ ਨਸ਼ੇੜੀ ਨਸ਼ੇ ਟੀਕੇ ਟੁਕੇ ਲਾਂਦੇ ਜੀ ਤੁਹਾਡੇ ਕੋਲੋਂ ਕਾਰਵਾਈ ਕੀਤੀ ਗਈ ਕਿ ਕਿੰਨੇ ਬੰਦੇ ਫੜੇ ਗਏ ਅੱਜ ਸਵੇਰ ਦਾ ਇਹ ਪ੍ਰੋਸੈਸ ਚੱਲਣ ਦੇ ਐਕਚੁਅਲੀ ਪਬਲਿਕ ਵਿੱਚ ਕਾਫੀ ਇਸ ਚੀਜ਼ ਦਾ ਰੋਸ ਹੈਗਾ ਇੱਥੇ ਗਰਾਉਂਡ ਦੇ ਸਾਈਡ ਮੜੀਆਂ ਵਾਲੀ ਸਾਈਡ ਤੇ ਤੇ ਕਾਫੀ ਮਤਲਬ ਜਿਹੜੇ ਨਸ਼ੇੜੀ ਵਗੈਰਾ ਬੈਠਦੇ ਸੀਗੇ ਰੇਲਵੇ ਲਾਈਨ ਤੇ ਵੀ ਇਹਨਾਂ ਤੇ ਅੱਜ ਅਸੀਂ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਆਪਰੇਸ਼ਨ ਕੀਤਾ ਕਾਫੀ ਜਿਹੜੇ ਇਹਦੇ ਬੰਦੇ ਆਪਾਂ ਲੈਂਦੇ ਸੀਗੇ ਇਹ ਕੀ ਕਰਦੇ ਨੇ ਕਿ ਟੀਕੇ ਦੀ ਇਥੋਂ ਗੋਲੀ ਲੈ ਕੇ ਉਹਦਾ ਟੀਕਾ ਲੈਣ ਲਾਉਂਦੇ ਆਪਣੇ ਹਸਪੀਟਲ ਵਾਲੀ ਗੋਲੀ ਦਾ ਔਰ ਉਹਦੇ ਨਾਲ ਕੀ ਹੈ ਕਿ ਆਮ ਜਨਤਾ ਦੇ ਵਿੱਚ ਇਸ ਚੀਜ਼ ਦੀ ਦਹਿਸ਼ਤ ਆ ਔਰ ਜਿਹੜੇ ਨਸ਼ੇੜੀ ਨੇ ਇਹ ਕਾਫੀ ਤਦਾਦ ਚ ਆਪਣੇ ਏਰੀਏ ਦੇ ਤੇ ਕੁਝ ਘਟਨੇ ਆਪ ਦੂਜੇ ਏਰੀਏ ਦੇ ਜਿਹੜੇ ਨਸ਼ੇੜੀ ਸੀਗੇ ਉਹ ਵੀ ਲਿਆ ਕੇ ਇੱਥੇ ਉਹਨਾਂ ਨੂੰ ਅੱਜ ਪੁਸ਼ਕਿਸ਼ ਕੀਤੀ ਗਈ ਆ ਸਵੇਰੇ ਵੀ ਜਦੋਂ ਮੈਡਮ ਨੇ ਗੋਲੀ ਦਿੱਤੀ ਸੀ ਅਸੀਂ ਉੱਥੇ ਟੀਮ ਆਪਣੀ ਲੈ ਕੇ ਗਈ ਸੀ ਤੇ ਹਸਪੀਟਲ ਦੇ ਵਿੱਚ ਵੀ ਆਪਾਂ ਉਹਨਾਂ ਨੂੰ ਅਵੇਅਰ ਕੀਤਾ ਕਿ ਇਹਨਾਂ ਨੂੰ ਗੋਲੀ ਐਦਾਂ ਨਹੀਂ ਦੇਣੀ ਔਰ ਜਿਹੜੀ ਇਹ ਇੱਥੇ ਖਾ ਕੇ ਫੇਰੀ ਜਾਣ ਕਿਉਂਕਿ ਇਹਨੂੰ ਮਿਸਯੂਜ਼ ਕਰਦੇ ਨੇ ਉਦੇ ਨਾਲ ਇਹ ਆ ਕਿ ਆਮ ਸਮਾਜ ਦੇ ਵਿੱਚ ਵੀ ਜਿਹੜੇ ਇਹੋ ਜਿਹੇ ਅਨਸਰਵਾਰਨਾ ਦਾ ਮਾੜਾ ਅਸਰ ਜਾਂਦਾ ਹੈ ਸਰ ਕਿੰਨੇ ਕ ਬੰਦੇ ਅੱਜ ਤੁਹਾਡੇ ਕੋਲ ਅਰੈਸਟ ਕੀਤੇ ਗਏ ਇਹਦੇ ਵਿੱਚ ਜਿਹੜੇ ਤੇ ਇਨੋਸੈਂਟ ਸੀਗੇ ਉਹਨਾਂ ਨੂੰ ਆਪਾਂ ਪੁਸ਼ਸ਼ ਕਰਕੇ ਸਾਡੇ ਤੋਂ ਛੱਡ ਦਿੱਤਾ ਹੈ ਜਿਹੜੇ ਕੋਈ 3-4 4 ਕ ਬੰਦੇ ਜਿਹੜੇ ਆ ਉਹ ਸਾਡੇ ਕੋਲ ਉਹਨਾਂ ਦੀ ਤਫਤੀਸ਼ ਚੱਲਣ ਢਈ ਹੈ ਜੋ ਵੀ ਬਣਦੀ ਕਾਰਵਾਈ ਹੋ ਕਰਾਂਗੇ ਇਹ ਨੇੜੇ-ਨੇੜੇ ਕੁਝ ਪਿੰਡਾਂ ਦੇ ਆ ਕੁਝ ਲੋਕਲ ਆ ਜਿਹੜੇ ਤੇ ਨਸ਼ਾ ਕਰਦੇ ਜਿਨ੍ਹਾਂ ਦੇ ਕੋਈ ਮੂਵੀ ਵਗੈਰਾ ਜਾਂ ਕੋਈ ਸਾਡੇ ਕੋਲ ਸਾਹਮਣੇ ਆਈ ਆ ਪਬਲਿਕ ਦੀ ਪੁਸ਼ਕਿਸ਼ ਤੇ ਉਹਨਾਂ ਤੇ ਤੇ ਕਾਰਵਾਈ ਹੋਊਗੀ ਜਿਹੜੇ ਬੰਦੇ ਨਿਹਾਕ ਹੋਣਗੇ ਉਹ ਵੀ ਪੁਸ਼ਕਿਸ਼ ਤੋਂ ਬਾਅਦ ਤਫ਼ਤੀਸ਼ ਤੋਂ ਬਾਅਦ ਜਿਹੜਾ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਊਗਾ ਸਿਰਫ ਅਜੇ ਨੁਸ਼ੇ ਦੇ ਕੋਈ ਅਜੇ ਤੱਕ ਤੇ ਕੋਈ ਜੀ ਕੈਮਿਸਟ ਵਾਲੀ ਤੇ ਕੋਈ ਗੱਲਬਾਤ ਸਾਹਮਣੇ ਆਈ ਨਹੀਂ ਫਿਰ ਵੀ ਛੋਟ ਪੀਰੀਅਡ ਆ ਉਹਨਾਂ ਤੇ ਵੀ ਆਪਾਂ ਪੂਰਾ ਸਕਾਂਝਾ ਕਰਾਂ ਹਾਂ ਜੀ ਹਾਂ ਜੀ ਹਾਂ ਜੀ ਇਹ ਗੱਲ ਸਾਹਮਣੇ ਆਈ ਆ ਰਾਤੀ ਇੱਕ ਮੂਵੀ ਵੀ ਵਾਇਰਲ ਹੋਈ ਸੀਗੀ ਉਤੇ ਤੁਸੀਂ ਆਪਾ ਅਮੀਰ ਹੋਏ ਆਂ ਔਰ ਮੈਂ 2 ਦਿਨ ਤੋਂ ਇਹ ਚਾਰਜ ਲੈ ਆਇਆ ਵੀਰ ਕੇ ਠਾੜੇ ਦਾ ਅਗਲੇ 5-7 ਦਿਨਾਂ ਦੇ ਵਿੱਚ ਬਿਲਕੁਲ ਸਫਾਈ ਕਰ ਦਿੱਤੀ। ਸਰ ਬਾਕੀ ਨੂੰ ਮੈਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਦੇਖਦੇ ਕੋਈ ਵੀਡੀਓ ਨੂੰ ਕੀ ਮੈਸੇਜ ਦੇਣਾ? ਮਾੜੇ ਅਨਸਰਾਂ ਨੂੰ ਚਾਹੀਦਾ ਹੈ ਕਿ ਜੇ ਮੇਰੇ ਇਲਾਕੇ ਦੇ ਵਿੱਚ ਕੋਈ ਹੁਣ ਜੀ ਹਰਕਤ ਹੋਈ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਉਹਦੇ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਊਗਾ। ਔਰ ਅੱਗੇ ਜਿਹੜੇ ਆਏ ਸੁਚੇਤ ਰਹਿਣ ਔਰ ਆਪਣੇ ਆਪ ਨੂੰ ਚੰਗੇ ਨਾਗਰਿਕ ਬਣਾ ਕੇ ਔਰ ਚੰਗੇ ਜਿਹੜੀ ਜੀਵਨ ਜੀਵਨਰ ਦੁਜਿਆਂ ਨੂੰ ਵੀ ਇਹ ਸੇਧ ਮਿਲ ਸਕੇ ਸਰ ਇਹ ਵੀ ਚੀਜ਼ ਸਾਹਮਣੇ ਆਊਗੀ ਉਹ ਜਿਹੜੇ ਉਹ ਇਹ ਸਾਡੀ పార్ਟ ਆਫ ਇਨਵੈਸਟੀਗੇਸ਼ਨ ਆ ਉਹ ਸਾਹਮਣੇ ਲੈ ਦਿੱਤੀ ਜੋ